ਜਿੰਨੇ ਮੇਰੇ ਸਫੈਦੇ ਟੁੱਟੇ ਹੋਏ ਆ, ਉਹ ਸਾਰਾ ਮਨਜਿੰਦਰ ਸਿੰਘ ਏਐਸਆਈ, ਚੌਂਕੀ ਇੰਚਾਰਜ ਫੱਗਣ ਮਾਜਰਾ, ਉਹਦੀ ਸਹਿ 'ਤੇ ਤੋੜਦੇ ਆ। ਜਰਨੈਲ ਸਿੰਘ ਜੈਲੀ, ਗੁਰਪ੍ਰੀਤ ਸਿੰਘ ਗੋੜੂ, ਬਲਜਿੰਦਰ ਸਿੰਘ ਰਾਣਾ, ਜਗਜਿੰਦਰ ਸਿੰਘ ਬਿੱਟੂ, ਗੁਰਮੁਖ ਸਿੰਘ, ਇਹ ਸਾਰਾ ਉਹਦੀ ਸਹਿ 'ਤੇ ਤੋੜਦੇ ਆ, ਜੋ ਕਿ ਮੇਰੇ ਕੋਰਟ ਦੇ ਵਿੱਚ ਸਕਾਸਾ ਚੱਲਦਾ ਪੁਲਿਸ ਦੇ ਖਿਲਾਫ। ਅਤੇ ਇੱਕ ਐਮ ਐਲ ਆਰ ਹੋਈ ਸੀਗੀ ਉੱਨੀ ਇੱਕ ਦੋ ਹਜ਼ਾਰ ਉੱਨੀ ਨੂੰ, ਉਹਦੇ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਹੈਗੀ ਅਤੇ ਉਹਦੇ ਖਿਲਾਫ ਮੈਂ ਸਕਾਸਾ ਪਾਇਆ। ਸਕਾਸਾ ਕੋਰਟ ਦੇ ਵਿੱਚ ਮੇਰੇ ਬਿਆਨ ਹੋ ਚੁੱਕੇ ਹੈ ਅਤੇ ਬਿਆਨਾਂ 'ਚ ਮੈਂ ਲਿਖਿਆ, ਮੇਰਾ, ਮੇਰੇ ਪਰਿਵਾਰ ਦਾ, ਮੇਰੀ ਫੈਮਿਲੀ ਦਾ, ਮੇਰੀ ਪ੍ਰਾਪਰਟੀ ਜੋ ਵੀ ਨੁਕਸਾਨ ਹੋਊਗਾ, ਇਹ ਬੰਦੇ ਸਾਰੇ ਜ਼ਿੰਮੇਵਾਰ ਹੋਣਗੇ। ਖਾਸ ਕਰਕੇ ਮਨਜਿੰਦਰ ਸਿੰਘ ਏਐਸਆਈ, ਚੌਂਕੀ ਇੰਚਾਰਜ ਫੱਗਣ ਮਾਜਰਾ, ਖਾਸ ਕਰਕੇ ਇਹ ਜ਼ਿੰਮੇਵਾਰੀ ਸਹਿ 'ਤੇ ਜਾ ਕੇ ਉਹ ਸਫੈਦੇ ਤੋੜ ਕੇ ਆਉਂਦੇ ਆ ਬੰਦੇ ਸਾਰੇ ਜਾਣ ਬੁੱਝ ਕੇ। ਉਹ ਲੜਾਈ ਲਈ ਉਕਸਾਉਂਦੇ ਆ ਵੀ ਇਹ ਲੜਾਈ ਕਰੇ, ਇਹਨੂੰ ਕਿ ਲੜਾਈ ਕਰਕੇ ਇਹਨੂੰ ਸੱਤ ਇਕਵੰਜਾ ਕਰਕੇ ਇਹਨੂੰ ਅੰਦਰ ਭੇਜੀਏ। ਇਹਦਾ ਸਾਰੇ ਦਾ ਜ਼ਿੰਮੇਵਾਰ ਮਨਜਿੰਦਰ ਸਿੰਘ ਏਐਸਆਈ ਹੋਊਗਾ। ਮੇਰਾ ਕੋਈ ਵੀ ਨੁਕਸਾਨ ਹੁੰਦਾ, ਐਕਸੀਡੈਂਟ ਦਾ, ਕਿਸੇ ਤਰੀਕੇ ਦਾ, ਮਨਜਿੰਦਰ ਸਿੰਘ ਏਐਸਆਈ ਫੱਗਣ ਮਾਜਰਾ ਚੌਂਕੀ ਅਤੇ ਬਾਕੀ ਇਹ ਸਾਰੇ ਬੰਦੇ ਜ਼ਿੰਮੇਵਾਰ ਹੋਣਗੇ। ਇਹਦਾ ਸਾਥ ਦਿੰਦਾ, ਇਹ ਪੈਸੇ ਲੈ ਕੇ ਮੈਨੂੰ ਵਾਰ ਵਾਰ ਧਮਕਾਉਂਦਾ ਵੀ ਸੱਤ ਇਕਵੰਜਾ ਕਰਾ ਆਪਦੀ ਉਹ, ਅਤੇ ਦੂਜੀ ਵਿਰੋਧੀ ਪਾਰਟੀ ਸੱਤ ਇਕਵੰਜਾ ਕਰਦਾ ਨਹੀਂ ਹੈਗਾ ਇਹ। ਮੇਰਾ ਕੋਈ ਨੁਕਸਾਨ ਹੋ ਗਿਆ, ਸਾਰੇ ਬੰਦੇ ਜ਼ਿੰਮੇਵਾਰ ਹੋਣਗੇ।